ਵਾਹਿਗੁਰੂ ਸਾਹਿਬ ਜੀ। ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ। ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿਟ ਭਲੇਰੀ ਰੁੱਤ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਸੰਤ ਸਹਾਈ ਪ੍ਰੇਮ ਕੇ, ਹੋ ਤਿਨ ਕੈ ਲਾਗਾ ਪਾਏ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੇ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬਿਨਤੀ ਕਰਹਿ, ਲੇਹੁ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਨਾਏ। ਅਸੂ ਸੁਖੀ ਵਸੰਦੀਆ, ਜਿਨਾ ਮਇਆ ਹਰ ਰਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਅਸੂ ਸੁਖੀ ਵਸੰਦੀਆਂ, ਜਿਨਾ ਮਇਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੂ ਦਾ ਮਹੀਨਾ ਆਰੰਭ ਹੋਇਆ ਹੈ ਜੀ। ਇਹਦੇ ਤੋਂ ਪਿਛਲਾ ਮਹੀਨਾ ਸੀ ਭਾਦੋਂ ਦਾ। ਭਾਵੇਂ ਇਸ ਵਾਰ ਬਾਰਿਸ਼ਾਂ ਪੈਂਦੀਆਂ ਰਹੀਆਂ, ਪਰ ਆ ਭਾਦੋਂ ਦੇ ਅਖੀਰਲੇ ਥੋੜੇ ਕੁ ਦਿਨਾਂ ਨੇ ਦੱਸ ਦਿੱਤਾ ਵੀ ਭਾਦੋਂ ਇਸ ਤਰ੍ਹਾਂ ਦਾ ਹੁੰਦਾ ਹੈ।
ਭਾਵ ਭਾਦੋਂ ਦੇ ਮਹੀਨੇ ਦੇ ਅੰਦਰ ਮਨੁੱਖ ਦੇ ਦਿਲ ਨੂੰ ਕਦੀ ਕੁਝ ਹੁੰਦਾ ਹੈ, ਕਦੀ ਕੁਝ ਹੁੰਦਾ ਹੈ। ਰੋਗੀ ਮਨੁੱਖ ਤੇ ਹੋਰ ਵਿਲਕਦਾ ਹੈ। ਤੇ ਮਨੁੱਖ ਦੇਖੋ ਕਿਤੇ ਲਾਈਟ ਬੰਦ ਹੋ ਜਾਏ ਤੇ ਵੇਖੋ ਕੀ ਫਿਰ ਵੇਖੋ ਉਹਦਾ ਹਾਲ ਹੈ, ਉਹ ਵਿਲਕਦਾ ਹੈ ਗਰਮੀ ਦੀ ਤਪਸ਼ ਤੋਂ। ਤੇ ਭਾਦੋਂ ਦੇ ਮਹੀਨੇ ਦੇ ਬਾਅਦ ਜਦੋਂ ਅੱਸੂ ਦਾ ਮਹੀਨਾ ਆਉਂਦਾ ਆ, ਅੱਸੂ ਦੇ ਮਹੀਨੇ ਦੇ ਵਿੱਚ ਇੱਕ ਮਿੱਠੀ ਜਿਹੀ ਰੁੱਤ ਆ ਜਾਂਦੀ ਹੈ। ਭਾਵ ਉਹ ਤਪਸ਼ ਵਾਲਾ ਸਮਾਂ ਲੰਘ ਚੁੱਕਾ ਹੁੰਦਾ ਆ। ਹੁਣੇ ਆਪਾਂ ਰਾਤ ਨੂੰ ਦੇਖ ਲਓ, ਅੱਧੀ ਕੁ ਰਾਤ ਨੂੰ ਠੰਡ ਹੋਣੀ ਸ਼ੁਰੂ ਹੋ ਜਾਂਦੀ ਹੈ, ਸਵੇਰ ਨੂੰ ਐ ਤਰੇਲ ਪੈ ਜਾਂਦੀ ਹੈ ਘਾਹ ਆਦਿਕ ਦੇ ਉੱਤੇ। ਮੌਸਮ ਤਬਦੀਲ ਹੋਣਾ ਦਿਨੋਂ ਦਿਨ ਸ਼ੁਰੂ ਹੋ ਜਾਣਾ ਹੈ। ਅੱਸੂ ਦੀ ਮਿੱਠੀ ਜਿਹੀ ਰੁੱਤ ਇਹ ਚੰਗੀ ਲੱਗਦੀ ਹੈ। ਇਸੇ ਤਰ੍ਹਾਂ ਹੀ ਭਾਦੋਂ ਦੇ ਮਹੀਨੇ ਦੇ ਵਿੱਚ ਜਿਸ ਤਰ੍ਹਾਂ ਉਹ ਗਰਮੀ, ਉਹ ਤਪਸ਼ ਤੋਂ ਬਚਣ ਦੇ ਲਈ ਮਨੁੱਖ ਵੇਖੋ ਕਿਤੇ ਠੰਡੇ ਜਗ੍ਹਾ ਦੇ ਉੱਤੇ ਚਲੇ ਜਾਂਦਾ ਆ। ਕਈ ਤੇ ਇੱਥੋਂ ਤੱਕ ਥੋੜੇ ਦਿਨ ਏਅਰਪੋਰਟ ਕੱਲ੍ਹ ਹੀ ਗਿਆ ਸੀ, ਇੱਕ ਦੋ ਦਿਨ ਪਹਿਲਾਂ ਮੈਂ ਇੱਥੇ ਗਿਆ ਸੀ ਕਿਸੇ ਰਿਸ਼ਤੇਦਾਰਾਂ ਨੂੰ ਲੈਣ, ਤੇ ਉਹ ਕੈਨੇਡਾ ਤੋਂ ਕੋਈ ਆਏ ਸੀ। ਉਹ ਕਹਿੰਦੇ ਜੇ ਇੱਥੇ ਇੰਨੀ ਗਰਮੀ ਸੀ ਤੇ ਹੋਰ ਇੱਕ ਦੋ ਮਹੀਨੇ ਉੱਥੇ ਹੀ ਲਾ ਆਉਂਦੇ। ਵੀ ਭਾਵ ਕਈ ਗਰਮੀ ਤੋਂ, ਤਪਸ਼ ਤੋਂ ਬਚਣ ਦੇ ਲਈ ਇਹੋ ਜਿਹੇ ਮੁਲਕਾਂ ਵਿੱਚ ਵੀ ਚਲੇ ਜਾਂਦੇ ਨੇ। ਕੋਈ ਦੇਖ ਲਓ ਐ ਜਿਹੜਾ ਪਹਾੜਾਂ ਵਿੱਚ ਚਲੇ ਜਾਂਦੇ ਨੇ, ਕੋਈ ਸ਼ਿਮਲੇ ਚਲੇ ਜਾਂਦਾ ਆ ਵੀ ਗਰਮੀ ਦੀ ਤਪਸ਼ ਤੋਂ ਬਚ ਜਾਈਏ। ਪਰ ਖਿਮਾ ਕਰੇ, ਜਿਹੜੀ ਅੰਦਰ ਦੀ ਤਪਸ਼ ਹੁੰਦੀ ਨਾ ਵਿਕਾਰਾਂ ਔਗਣਾਂ ਦੀ, ਉਹ ਮਨੁੱਖ ਭਾਵੇਂ ਠੰਡੀਆਂ ਜਗ੍ਹਾ ਦੇ ਉੱਤੇ ਚਲੇ ਜਾਵੇ, ਉੱਥੇ ਵਿਲਕਦਾ ਹੀ ਰਹਿੰਦਾ ਹੈ। ਕਿਉਂਕਿ ਮਨੁੱਖ ਦਾ ਸੁਭਾਅ ਜਿਹੋ ਜਿਹਾ ਹੈ, ਮਨੁੱਖ ਦੇ ਜਿਹੋ ਜਿਹੇ ਕਰਮ ਨੇ, ਕੰਮ ਨੇ, ਉਹਨਾਂ ਕਰਕੇ ਮਨੁੱਖ ਵਿਲਕਦਾ ਰਹਿੰਦਾ ਹੈ, ਕਲਪਦਾ ਰਹਿੰਦਾ ਹੈ। ਬਾਣੀ ਦੇ ਬਚਨ ਨੇ ਚੰਦਨ ਚੰਦ, ਭਾਵੇਂ ਕੋਈ ਚੰਦਨ ਦੇ ਲੇਪ ਲਾ ਲਵੇ, ਕਹਿੰਦੇ ਨੇ ਚੰਦਨ ਦੇ ਲੇਪ ਵੀ, ਚੰਦਨ ਵੀ ਬੜਾ ਠੰਡਾ ਹੈ ਜੀ। ਚੰਦਨ ਚੰਦ, ਭਾਵੇਂ ਕੋਈ ਚੰਦਰਮਾ ਦੀ ਸ਼ੀਤਲਤਾ ਮਾਣ ਲਵੇ। ਨਾ ਸਰਦ ਰੁੱਤ, ਕਹਿੰਦੇ ਕਈ ਤੇ ਸਰਦੀ ਦੇ ਵਿੱਚ ਵੀ ਤਪਦੇ ਹੀ ਰਹਿੰਦੇ ਆ। ਵੇਖੋ ਘਰਾਂ ਵਿੱਚ ਐ ਜੇ ਨਾ ਬਣਦੀ ਹੋਵੇ, ਵੇਖੋ ਕਿਤੇ ਪਤੀ ਪਤਨੀ ਦੀ ਨਾ ਬਣਦੀ ਹੋਵੇ ਜਾਂ ਨੂੰਹ ਸੱਸ ਦੀ ਨਾ ਬਣਦੀ ਹੋਵੇ ਤੇ ਵੇਖੋ ਵਿਲਕਦੇ ਹੀ ਰਹਿੰਦੇ ਜੀ। ਤਪਸ਼ ਅੰਦਰ ਸਰਦੀ ਦੀ ਰੁੱਤ ਵੀ ਭਾਵੇਂ ਕਿਉਂ ਨਾ ਹੋਵੇ, ਵੇਖੋ ਵਿਲਕਦੇ ਨੇ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ। ਕਹਿੰਦੇ ਮਨੁੱਖ ਦੇ ਅੰਦਰ ਦੀ ਘਾਮ ਤਪਸ਼ ਨਹੀਂ ਮਿਟਦੀ, ਤੇ ਕਿਤਰਾ ਮਿਟੇਗੀ ਜੀ? ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਕਹਿੰਦੇ ਸ਼ੀਤਲਤਾ ਮਿਲੇਗੀ ਜੇ ਪ੍ਰਮਾਤਮਾ ਦਾ ਨਾਮ ਜਪੇਗਾ ਤੇ ਉਹ ਸੰਸਾਰ ਜੀਵਨ ਬਣਾਵੇਗਾ। ਅੱਜ ਤੇ ਵੇਖੋ ਨਾਮ ਵੀ ਜਪਿਆ ਜਾ ਰਿਹਾ ਹੈ, ਪਰ ਉਹ ਸੰਸਾਰ ਚੱਲਦੇ ਨਹੀਂ ਨਾ ਜਿਹੜੇ ਵਿਲਕਦੇ ਰਹਿੰਦੇ ਨੇ ਜੀ।
ਬਾਣੀ ਦੇ ਬਚਨ ਨੇ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਜਿਨ੍ਹਾਂ ਨੂੰ ਮਾਲਕ ਦੀ ਅੰਮ੍ਰਿਤਮਈ ਬਾਣੀ, ਅੰਮ੍ਰਿਤਮਈ ਜੀਵਨ ਦੇਵਣ ਵਾਲੀ ਇਹ ਵਿਸਰ ਜਾਂਦੀ ਹੈ, ਕਹਿੰਦੇ ਵਿਲਕਦੇ ਨੇ ਜੀ। ਕਈ ਪਾਪ ਵਾਲੇ ਕਰਮ ਵੀ ਕਰੀ ਜਾਂਦੇ ਨੇ, ਮਾਲਕ ਦਾ ਨਾਮ ਵੀ ਜਪੀ ਜਾਂਦੇ ਨੇ। ਬਾਣੀ ਦੇ ਬਚਨ ਹੁੰਦੇ ਨੇ, ਪਾਪੀ ਕਰਮ ਕਮਾਵੰਦੇ ਕੀ ਕਰਨਗੇ ਜੀ? ਉਹ ਕਰਦੇ ਹਾਏ ਹਾਏ, ਕਹਿੰਦੇ ਹਾਏ ਹਾਏ ਕਰਦੇ ਰਹਿੰਦੇ ਨੇ ਜਿਹੜੇ ਕਰਮ ਹੀ ਇਹੋ ਜਿਹੇ ਪਾਪ ਵਾਲੇ ਕਰਦੇ ਨੇ। ਨਾਨਕ ਜਿਉ ਮਥਨ ਮਧਾਣੀਆਂ ਤਿਉ ਮਥੈ ਧਰਮ ਰਾਏ। ਕਹਿੰਦੇ ਜਿਸ ਤਰ੍ਹਾਂ ਦਹੀਂ ਨੂੰ ਵੇਖ ਲਓ, ਇਹ ਮਧਾਣੀਆਂ ਰਿੜਕ ਦਿੰਦੀਆਂ ਨੇ ਨਾ, ਕਹਿੰਦੇ ਇਸੇ ਤਰ੍ਹਾਂ ਹੀ ਇਹਨਾਂ ਨੂੰ ਵੀ ਧਰਮ ਰਾਜ ਨੇ ਰਿੜਕ ਦੇਣਾ ਹੈ ਵੀ ਭਲਿਓ ਤੁਸੀਂ ਤੇ ਕੰਮ ਵੀ ਗਲਤ ਕਰਦੇ ਰਹੇ, ਕਰਮ ਤੇ ਤੁਸੀਂ ਪਾਪਾਂ ਵਾਲੇ ਕਰਦੇ ਰਹੇ ਜੀ, ਉਹ ਤੇ ਤੁਸੀਂ ਆਪਣੇ ਬਦਲੇ ਹੀ ਨਾ। ਹੁਣ ਦਾਤਾ ਜੀ ਅੱਜ ਦੇ ਇਸ ਪਾਵਨ ਮਹੀਨੇ ਦੇ ਅੰਦਰ ਜੋ ਸਾਨੂੰ ਸਮਝਾਉਣਾ ਚਾਹੁੰਦੇ ਨੇ, ਕਹਿੰਦੇ ਜਿਸ ਤਰ੍ਹਾਂ ਮਨੁੱਖ ਆਪਣੇ ਵਿਕਾਰਾਂ ਔਗਣਾਂ ਵਾਲੇ ਜੀਵਨ ਤੋਂ ਕਲਪ ਚੁੱਕਾ ਹੁੰਦਾ ਹੈ, ਤਪ ਤਪਦਾ ਹੈ, ਉਹ ਫਿਰ ਹਾਰ ਕੇ ਕਹਿੰਦਾ ਮੈਂ ਕਿਉਂ ਨਾ ਹੋਵੇ ਮੈਂ ਮਾਲਕ ਦਾ ਦਰ ਘਰ ਦੇ ਨਾਲ ਜੁੜ ਜਾਵਾਂ। ਮੈਂ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਆਸਾਂ ਰੱਖੀਆਂ ਉਹ ਮੇਰੀਆਂ ਆਸਾਂ ਦੇ ਉੱਤੇ ਖਰੇ ਨਹੀਂ ਉਤਰੇ, ਤੇ ਕਿਉਂ ਨਾ ਹੋਵੇ ਮੈਂ ਉਸ ਪਰਮਾਤਮਾ ਦੇ ਨਾਲ ਜੁੜ ਜਾਵਾਂ। ਕਿਉਂਕਿ ਜਦੋਂ ਪਾਵਨ ਬਚਨ ਸਰਵਣ ਕਰਦਾ ਨਾ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕਹਿੰਦੇ ਕੀ ਕੋਈ ਇਸਤਰੀ ਤੇ ਕੀ ਕੋਈ ਪੁੱਤਰ, ਕਹਿੰਦੇ ਸਾਰੇ ਸੁੱਖਾਂ ਦੇ ਭਾਈਵਾਲ ਓ ਭਲਿਆ, ਸਾਰੇ ਸੁੱਖਾਂ ਦੇ ਭਾਈਵਾਲ ਹੀ ਬਸ। ਤੇ ਵੇਖ ਲਓ ਉਹੋ ਹੀ ਆਪਣਾ ਜੀਵਨ ਸਾਥੀ ਹੁੰਦਾ ਹੈ। ਕਈ ਵੇਖੋ ਕਲਪ ਜਾਂਦੇ ਨੇ ਜੇ ਕਿਤੇ ਉਹਨਾਂ ਨੂੰ ਕਿਤੇ ਬੈੱਡ ਦੇ ਉੱਤੇ ਪੈ ਜਾਣ ਤੇ, ਕਹਿੰਦੇ ਮੇਰੇ ਕੋਲ ਨਹੀਂ ਹੁੰਦਾ, ਇਹਨਾਂ ਨੂੰ ਸਾਂਭਿਆ ਨਹੀਂ ਜਾਂਦਾ, ਮੇਰੇ ਕੋਲ ਨਹੀਂ ਸਾਂਭਿਆ ਜਾਂਦਾ, ਜਾਂ ਮੈਂ ਨਹੀਂ ਸਾਂਭ ਸਕਦੀ। ਜਾਂ ਕਈ ਵਾਰੀ ਘਰ ਵਾਲਾ ਕਹਿੰਦਾ ਮੈਂ ਨਹੀਂ ਸਾਂਭ ਸਕਦਾ ਜੀ ਇਹਨੂੰ, ਕਿਉਂਕਿ ਸੁੱਖਾਂ ਦੇ ਭਾਈਵਾਲ ਨੇ ਵਿਰਲੇ ਕੋਈ। ਤੇ ਦਾਤਾ ਜੀ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਜਿਹੜੇ ਫਿਰ ਸਾਰੇ ਆਸਰੇ ਪਰਨੇ ਆ, ਜਿਨ੍ਹਾਂ ਦੇ ਆਸਰੇ ਲਏ ਹੁੰਦੇ ਨੇ, ਕਲ ਕਲੇਸ਼ ਦੇ ਜੀਵਨ ਦੇ ਵਿੱਚੋਂ ਜਦੋਂ ਮਾਲਕ ਵਾਲਾ ਪਾਸਾ ਚੁਣਦੇ ਨੇ, ਉਹਨਾਂ ਦੇ ਅੰਦਰ ਪ੍ਰੇਮ ਉਛਾਲੇ ਮਾਰਦਾ ਆ। ਬਚਨ ਤੇ ਅੱਗੇ ਬੜੀ ਵਾਰ ਪੜ੍ਹੇ ਵੀ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਕਹਿੰਦੇ ਭਲਿਆ ਪਰਮਾਤਮਾ ਦੇ ਨਾਮ ਦਾ ਸਿਮਰਨ ਕਰੇਗਾ, ਆਪਣੇ ਤਨ ਤੋਂ ਕਲੇ ਕਲੇਸ਼ ਮਿਟ ਜਾਵਣਗੇ ਤੇਰੇ, ਜੇ ਮਾਲਕ ਦਾ ਸਿਮਰਨ ਕਰੇਗਾ ਤੇ।
ਤੇ ਅੱਜ ਦੇ ਮਹੀਨੇ ਦੇ ਅੰਦਰ ਦਾਤਾ ਜੀ ਕਹਿੰਦੇ ਨੇ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਵਿਰਲੇ ਨੇ ਕੋਈ ਭਾਗਾਂ ਵਾਲੇ ਜੀ ਮਾਤਾ ਪਿਤਾ ਜਾਂ ਕੋਈ ਭੈਣ ਭਰਾ ਜਾਂ ਕੋਈ ਸੱਜਣ ਜਿਹੜੇ ਕਹਿੰਦੇ, ਉਹ ਭਲਿਆ ਤੂੰ ਪਰਮਾਤਮਾ ਦੀ ਅੰਸ਼ ਆ, ਤੂੰ ਵਿਛੜਿਆ ਪਿਆ ਓਏ, ਉਹ ਗੁਰੂ ਨਾਲ ਜੁੜੋ, ਓਏ ਆਪਣਾ ਸਵਾਰ ਲਾ ਮਨੁੱਖਾ ਜਨਮ, ਸਵਾਰ ਲਾ ਮਨੁੱਖਾ ਜਨਮ ਆਪਣਾ। ਸਹੀ ਮਾਇਨਿਆਂ ਦੇ ਅੰਦਰ ਜਿਹੜਾ ਮਿੱਤਰ ਹੁੰਦਾ ਨਾ ਜੀ, ਉਹ ਸਾਡੇ ਔਗਣ ਜਿਹੜਾ ਦੱਸ ਦਵੇ ਨਾ ਕਿ ਮਿੱਤਰਾ ਤੇਰੇ ਅੰਦਰ ਆਹ ਔਗਣ ਹੈ, ਆਪਣੇ ਔਗਣਾਂ ਨੂੰ ਸਵਾਰ, ਆਪਣੇ ਆਪ ਨੂੰ ਸੋਹਣਾ ਬਣਾ। ਪਰ ਜਿਹੜਾ ਸਾਡੇ ਔਗਣਾਂ ਦੇ ਉੱਤੇ ਪਰਦਾ ਪਾਵੇ ਉਹ ਸਾਡਾ ਮਿੱਤਰ ਨਹੀਂ ਹੁੰਦਾ, ਉਹ ਸਾਡਾ ਸਗੋਂ ਦੁਸ਼ਮਣ ਹੁੰਦਾ ਹੈ। ਕਿਸੇ ਦਾ ਬੱਚਾ ਜਿਸ ਤਰ੍ਹਾਂ ਵੇਖੋ ਨਸ਼ੇ ਕਰਦਾ ਹੋਵੇ, ਉਹਨੂੰ ਕੋਈ ਕਹੇ ਕੋਈ ਗੱਲ ਨਹੀਂ ਵੱਡੇ ਘਰਾਂ ਦੇ ਬੱਚੇ, ਜਾਂ ਕੋਈ ਗੱਲ ਨਹੀਂ ਥੋੜਾ ਬਹੁਤਾ ਕਰ ਲਿਆ ਤੇ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਉਹ ਤੁਹਾਡੇ ਦੁਸ਼ਮਣ ਨੇ ਸਗੋਂ ਜਿਹੜਾ ਤੁਹਾਡੇ ਔਗਣਾਂ ਦੇ ਉੱਤੇ ਪਰਦੇ ਪਾਉਂਦੇ ਨੇ, ਜਿਹੜੇ ਤੁਹਾਨੂੰ ਕਹਿੰਦੇ ਨੇ ਨਾ ਪਿਆਰ ਨਾਲ ਸਮਝਾਉਣਾ ਕਰਦੇ ਨੇ, ਨਹੀਂ ਬੱਚਿਆ ਇੰਜ ਨਾ ਕਰ, ਬੜੀ ਬਦਨਾਮੀ, ਆਪਣੀ ਸਿਹਤ ਖਰਾਬ ਕਰ ਲਵੇਂਗਾ। ਜਿਹੜਾ ਕਿਸੇ ਦੇ ਔਗਣ ਦੱਸੇ ਉਹ ਮਿੱਤਰ ਹੁੰਦਾ ਆ। ਇਸੇ ਤਰ੍ਹਾਂ ਗੁਰੂ ਦੀ ਬਾਣੀ, ਗੁਰੂ ਦੇ ਜਿਹੜੇ ਬਾਣੀ ਦੀ ਵਿਚਾਰ ਕਰਨ ਵਾਲੇ ਨੇ, ਉਹ ਸਾਡੇ ਔਗਣ ਜਦੋਂ ਵੇਖੋ ਉਹ ਤਾਂ ਬਾਣੀ ਦੇ ਵਿਚਾਰ ਕਰਦੇ ਨੇ, ਕਿਉਂਕਿ ਸਾਰਿਆਂ ਦੇ ਅੰਦਰ ਹੀ ਔਗਣ ਹੈ ਜੀ, ਕੋਈ ਕਹਿ ਨਹੀਂ ਸਕਦਾ, ਮੇਰੇ ਵਰਗਾ ਵੀ ਨਹੀਂ ਕਹਿ ਸਕਦਾ ਮੇਰੇ ਅੰਦਰ ਔਗਣ ਨਹੀਂ ਹੈਗੇ, ਕਿਉਂਕਿ ਜੇਤਾ ਸਮੁੰਦਰ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਦਾਤੇ ਕਹਿੰਦੇ ਇੰਨੇ ਔਗਣ ਆ ਜੀ। ਤੇ ਗੁਰੂ ਸਾਡੇ ਔਗਣ ਦੱਸਦੇ ਨੇ, ਜਿਹੜਾ ਤੇ ਕਵੇ ਵੀ ਨਹੀਂ ਵਾਕਿਆ ਦਾਤਾ ਜੀ ਮੇਰੇ ਅੰਦਰ ਔਗਣ ਜੇ, ਮੈਂ ਆਪਣੇ ਔਗਣਾਂ ਨੂੰ ਛੱਡਣਾ ਚਾਹੁੰਦਾ ਜੇ। ਜਿਸ ਤਰ੍ਹਾਂ ਵੇਖੋ ਕੋਈ ਨਸ਼ਾ ਛਡਾਊ ਕੇਂਦਰ ਹੋਵੇ ਨਾ, ਉਹ ਕਹਿੰਦੇ ਜੀ ਉਦੋਂ ਬੱਚੇ ਨੂੰ ਸਾਡੇ ਕੋਲ ਲੈ ਕੇ ਆਇਓ ਜਦੋਂ ਇਹ ਆਪ ਛੱਡਣਾ ਚਾਹੁੰਦਾ ਹੈ। ਜੇ ਤੁਸੀਂ ਇਹਨੂੰ ਜ਼ਬਰਦਸਤੀ ਲੈ ਕੇ ਆਓਗੇ ਉਹ ਨਹੀਂ ਜੇ ਛੱਡਦੇ ਹੁੰਦੇ ਸਾਡੇ ਕੋਲ, ਜਿਹੜੇ ਮਨ ਬਣਾ ਕੇ ਆਉਂਦੇ ਨੇ ਉਹ ਛੱਡ ਜਾਂਦੇ ਜੇ। ਇਸੇ ਤਰ੍ਹਾਂ ਦਾਤਾ ਜੀ ਕਹਿੰਦੇ ਜਦੋਂ ਤੂੰ ਭਲਿਆ ਆਪ ਕਹਿ ਦਿੱਤਾ ਨਾ, ਨਹੀਂ ਦਾਤਾ ਮੈਂ ਔਗਣਾਂ ਦੇ ਨਾਲ ਜੁੜ ਕੇ ਮੈਂ ਬੜਾ ਖੁਆਰ ਹੋਇਆ ਆ, ਹਰ ਬਿਸਰਤ ਸਦਾ ਖੁਆਰੀ, ਮੈਂ ਬੜਾ ਖੁਆਰ ਹੋਇਆ ਹਾਂ ਦਾਤਾ, ਮੈਂ ਤੁਹਾਡੇ ਦਰ ਨਾਲ ਜੁੜਨ ਆਇਆ ਜੀ। ਨਾਲੇ ਮੈਂ ਤੇ ਪਰਮਾਤਮਾ ਨੇ ਮੈਨੂੰ ਪੈਦਾ ਕੀਤਾ, ਮੈਂ ਤੈਨੂੰ ਮਿਲਣਾ ਆਇਆ ਜੀ। ਹੁਣ ਮੈਂ ਆਪਣਿਆਂ ਨੂੰ ਪਰਖ ਕੇ ਦੇਖ ਲਿਆ, ਮੈਂ ਸੱਜਣ ਮਿੱਤਰ ਦੇਖ ਲਏ, ਮੈਂ ਵਾਹਿਗੁਰੂ ਜੀ ਤੁਹਾਡੇ ਨਾਲ ਪ੍ਰੇਮ ਪਾਉਣਾ ਚਾਹੁੰਦਾ ਜੀ, ਹੁਣ ਮੈਂ ਤੁਹਾਨੂੰ ਪਾਉਣਾ ਚਾਹੁੰਦਾ ਜੀ। ਉਹਦੇ ਅੰਦਰ ਜਿਸ ਤਰ੍ਹਾਂ ਅੱਸੂ ਦੇ ਮਹੀਨੇ ਦੇ ਵਿੱਚ ਮਿੱਠੀ ਜਿਹੀ ਰੁੱਤ ਆਉਂਦੀ ਹੈ ਨਾ, ਇਸੇ ਤਰ੍ਹਾਂ ਜੀਵ ਦੇ ਹਿਰਦੇ ਦੇ ਅੰਦਰ ਪ੍ਰੇਮ ਉਛਾਲਾ ਮਾਰਦਾ ਆ। ਤੇ ਪਤਾ ਫਿਰ ਕੀ ਕਹਿੰਦਾ? ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਕਹਿੰਦੇ ਕਿਸ ਤਰ੍ਹਾਂ ਪਰਮਾਤਮਾ ਨੂੰ ਮਿਲਿਆ ਜਾਵੇ। ਕਦੀ ਕੋਈ ਵਿਰਲੇ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਮਾਤਾ ਪਿਤਾ ਜਾਂ ਕੋਈ ਸੱਜਣ ਮਿੱਤਰ ਕਹਿੰਦੇ ਨੇ ਵੀ ਭਲਿਆ ਪਰਮਾਤਮਾ ਨੂੰ ਮਿਲਣ ਬਾਰੇ ਪਤਾ ਹੀ ਕਿਸ ਤਰ੍ਹਾਂ ਮਿਲਿਆ ਜਾਣਾ। ਇਹ ਤੇ ਗੁਰੂ ਸਾਡਾ ਸੱਜਣ ਮਿੱਤਰ ਸਾਨੂੰ ਦੱਸਦਾ ਹੈ ਜੀ ਵੀ ਭਲਿਆ ਪਰਮਾਤਮਾ ਨਾਲ ਕਿਸ ਤਰ੍ਹਾਂ ਮਿਲਿਆ ਜਾਣਾ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਤੇ ਜਿਸ ਤਰ੍ਹਾਂ ਕੋਈ ਭੈਣ ਭਰਾ ਹੋਵੇ ਨਾ, ਐਵੇਂ ਉੱਤੋਂ ਉੱਤੋਂ ਬੜਾ ਕਰੇ ਪਰ ਵਿੱਚੋਂ ਨਾ ਕਰਦਾ ਹੋਵੇ, ਤੇ ਸਾਨੂੰ ਸਾਰਿਆਂ ਬਾਰੇ ਪਤਾ ਹੁੰਦਾ ਆਹ ਸਾਡਾ ਭੈਣ ਭਰਾ ਜਾਂ ਆਹ ਸਾਡਾ ਜਿਹੜਾ ਸੱਜਣ ਬਣੀ ਫਿਰਦਾ ਕਿਹੋ ਜਿਹਾ, ਅੰਦਰੋਂ ਕਿਹੋ ਜਿਹਾ। ਇਸੇ ਤਰ੍ਹਾਂ ਹੀ ਉਹ ਪਰਮਾਤਮਾ ਨੂੰ ਵੀ ਪਤਾ ਹੈ ਵੀ ਇਹਦੇ ਅੰਦਰ ਇਹ ਤੜਫ ਪਿਆਸ ਹੈ ਵੀ ਕਿ ਨਹੀਂ। ਗੁਰੂ ਵੀ ਦੇਖਦਾ ਹੈ ਵੀ ਇਹਦੇ ਅੰਦਰ ਕਿੰਨੀ ਕੁ ਤੜਫ ਹੈ ਉਹ। ਤੇ ਜਿਹਦੇ ਅੰਦਰ ਤੜਫ ਹੁੰਦੀ ਹੈ ਨਾ, ਤੇ ਉਹ ਫਿਰ ਕਹਿੰਦਾ ਨਹੀਂ ਦਾਤਾ ਜੀ, ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਉਹ ਤੇ ਫਿਰ ਕਹਿੰਦਾ ਜੀ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੇ ਐ ਪ੍ਰੇ ਤੁਧ ਭਗਵੰਤਾ। ਤੇ ਉਹਦੇ ਅੰਦਰ ਜਦੋਂ ਪ੍ਰੇਮ ਦਾ ਉਛਾਲਾ ਵੱਜਦਾ ਹੈ ਨਾ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਹੇ ਮੇਰੀ ਮਾਂ, ਮੇਰੇ ਮਨ ਦੇ ਵਿੱਚ, ਮੇਰੇ ਤਨ ਦੇ ਅੰਦਰ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਬੜੀ ਹੈ, ਮੈਨੂੰ ਕੋਈ ਮਿਲਾ ਦੇਵੇ। ਤੇ ਹੁਣ ਗੁਰੂ ਜੀ ਦੱਸਣ ਲੱਗੇ ਨੇ ਵੀ ਕੌਣ ਤੇਰੀ ਸਹਾਇਤਾ ਕਰ ਸਕਦੇ ਨੇ ਪਰਮਾਤਮਾ ਨਾਲ ਮਿਲਾਵਣ ਦੇ ਲਈ। ਸੰਤ ਸਹਾਈ RAM ਪ੍ਰੇਮ ਕੇ ਹੋ ਤਿਨ ਕੈ ਲਾਗਾ ਪਾਏ। ਵੀ ਸੰਤ ਜਾਨੀ ਨੇ, ਗੁਰੂ ਹੀ ਹੈ ਜਿਹੜਾ ਪਰਮਾਤਮਾ ਨਾਲ ਮਿਲਾਉਣ ਦੇ ਲਈ ਪ੍ਰੇਮ ਨੂੰ ਹੋਰ ਵਧਾਉਂਦੇ ਨੇ, ਤੇ ਮੈਂ ਉਹਨਾਂ ਦੇ ਚਰਨੀ ਲੱਗਾ। ਜੋ ਦੀਸੇ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਈ ਜੀਉ। ਜ਼ਰੂਰੀ ਨਹੀਂ ਉਹਨਾਂ ਦੇ ਗੁਰਸਿੱਖਾਂ ਦੇ ਪੈਰਾਂ ਦੇ ਉੱਤੇ ਝੁਕਣਾ ਆ, ਭਾਵ ਇੰਨੀ ਨਿਮਰਤਾ ਆ ਜਾਵੇ ਵੀ ਮੈਂ ਪਰਮਾਤਮਾ ਨੂੰ ਮਿਲਣਾ ਚਾਹੁੰਦਾ, ਭਲੇ ਮੈਨੂੰ ਪਰਮਾਤਮਾ ਨੂੰ ਮਿਲਣ ਦੀ ਗੱਲ ਦੱਸ। ਜਿਸ ਤਰ੍ਹਾਂ ਬਚਨ ਆਉਂਦੇ ਨੇ ਨਾ, ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰ ਹਾਈ। ਅਸੀਂ ਸਾਰੇ ਇੱਕ ਪਰਮਾਤਮਾ ਦੇ ਅੰਸ਼ ਹਾਂ, ਅਸੀਂ ਸਾਰੇ ਉਹਦੇ ਬੱਚੇ ਹਾਂ, ਤੇ ਆਪਸ ਵਿੱਚ ਸਾਡਾ ਇੱਕ ਰਿਸ਼ਤਾ ਵੀ ਹੈ ਗੁਰ ਭਾਈਆਂ ਵਾਲਾ।
ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ, ਬਲ ਬਲ ਜਾਸੀ ਹਰ ਦਰਸ਼ਨ ਦੇਹੁ ਦਿਖਾਈ। ਹੇ ਮੇਰੇ ਮਿੱਤਰ, ਮੇਰੀ ਜਿੰਦ ਤੇਥੋਂ ਸਦਕੇ ਜਾਂਦੀ ਏ, ਮੈਨੂੰ ਪਰਮਾਤਮਾ ਦੇ ਦਰਸ਼ਨ ਤੇ ਕਰਾ। ਤੇ ਜਦੋਂ ਗੁਰੂ ਦੇ ਨਾਲ ਜੁੜਿਆ, ਗੁਰਮੁਖਾਂ ਦੀ ਸੰਗਤ ਕੀਤੀ, ਹੁਣ ਇੰਨਾ ਦ੍ਰਿੜ ਹੋ ਗਿਆ, ਵਿਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਜਾਏ ਦਾ ਭਾਵ ਹੈ ਜਗ੍ਹਾ। ਕਹਿੰਦੇ ਪਰਮਾਤਮਾ ਤੋਂ ਬਗੈਰ ਸੁੱਖ ਨਹੀਂ ਜੇ ਮਿਲ ਸਕਦੇ, ਕੋਈ ਦੂਜੀ ਜਗ੍ਹਾ ਹੈ ਹੀ ਨਹੀਂ ਜਿਹੜਾ ਤੁਹਾਨੂੰ ਕੋਈ ਸੁੱਖ ਦੇ ਸਕੇ। ਪਰ ਮਨੁੱਖ ਤੇ ਉਪਾਅ ਕਰਾਉਂਦਾ ਜੀ, ਕਹਿੰਦਾ ਕੋਈ ਨਹੀਂ, ਮੈਂ ਫਲਾਣੇ ਜੋਤਸ਼ੀ ਕੋਲ ਚੱਲ ਜਾਂਦਾ, ਮੈਂ ਫਲਾਣੇ ਬਾਬੇ ਨੂੰ ਲੱਭ ਲੈਣਾ ਜੋ ਉਪਾਅ ਕਰ ਦੂ ਮੇਰਾ। ਪਰ ਦਾਤਾ ਜੀ ਕਹਿ ਰਹੇ ਪਰਮਾਤਮਾ ਤੋਂ ਬਗੈਰ ਕੋਈ ਸੁੱਖ ਹੀ ਨਹੀਂ ਦੇ ਸਕਦਾ। ਵਿਣ ਪ੍ਰਭ ਕਿਉ ਸੁਖ ਪਾਈਏ ਦੂਜੀ ਨਾਹੀ ਜਾਏ। ਕਹਿੰਦੇ ਦੂਜੀ ਜਗ੍ਹਾ ਹੀ ਕੋਈ ਨਹੀਂ ਜੀ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਕਹਿੰਦੇ ਜਿਨ੍ਹਾਂ ਨੇ ਤੇ ਪ੍ਰੇਮ ਦਾ ਰਸ ਚੱਖ ਲਿਆ ਜੇ, ਉਹ ਰੱਜ ਜਾਂਦੇ ਨੇ, ਉਹ ਤ੍ਰਿਪਤ ਹੋ ਜਾਂਦੇ ਨੇ, ਉਹ ਕਹਿੰਦੇ ਹੋਰ ਕੁਝ ਨਹੀਂ ਚਾਹੀਦਾ। ਉਹ ਫਿਰ ਪਤਾ ਕੀ ਕਹਿੰਦੇ ਗੁਰੂ ਦੇ ਘਰ ਆ ਕੇ ਵੀ ਜੀ, ਪਹਿਲਾਂ ਆਪਾਂ ਕੀ ਮੰਗਦੇ ਰਹੇ ਨੇ ਜੀ, ਪਦਾਰਥ ਹੀ ਪਦਾਰਥ ਆਹ ਮਿਲ ਜਾਵੇ ਜੀ, ਆਹ ਇੰਜ ਨਾ ਹੋ ਜੇ ਵਾਹਿਗੁਰੂ ਜੀ, ਆਹ ਮੇਰੇ ਇੰਜ ਨਾ ਇੰਜ ਹੋ ਜੇ ਜੀ। ਫਿਰ ਪਤਾ ਕੀ ਕਹਿੰਦਾ ਜੀ, ਜਦੋਂ ਸਮਝ ਪੈ ਜਾਂਦੀ ਹੈ, ਜਿੱਦਣ ਅੰਦਰ ਪ੍ਰੇਮ ਪੈਦਾ ਹੋ ਜਾਂਦਾ ਨਾ ਗੁਰੂ ਦੇ ਲਈ, ਪਰਮਾਤਮਾ ਦੇ ਲਈ, ਫਿਰ ਪਤਾ ਕੀ ਕਹਿੰਦਾ ਜੀ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਕਹਿੰਦੇ ਪ੍ਰਮਾਤਮਾ ਤੋਂ ਬਗੈਰ ਜੇ ਹੋਰ ਕਿਸੇ ਨੂੰ ਕੋਈ ਮੰਗਣਾ ਹੈ ਨਾ, ਤੇ ਫਿਰ ਤੇ ਆਪਣੇ ਲਈ ਦੁੱਖ ਮੰਗਣ ਦੇ ਬਰਾਬਰ ਹੈ। ਕੀ ਮੰਗਦਾ ਜੀ ਫਿਰ? ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਵਾਹਿਗੁਰੂ ਜੀ ਆਪਣੇ ਨਾਮ ਦੀ ਦਾਤ ਦਿਓ, ਅੰਦਰ ਦੀਆਂ ਭੁੱਖਾਂ ਹੀ ਮਿਟ ਜਾਵਣ ਜੀ। ਸੇ ਤ੍ਰਿਪਤ ਰਹੇ ਅਘਾਏ। ਕਹਿੰਦੇ ਭਲਿਆ ਜੇ ਪਰਮਾਤਮਾ ਗੁਰੂ ਕੋਲ ਆਉਣਾ ਹੈ ਨਾ, ਇੱਥੇ ਪਤਾ ਹੈ ਜਿਸ ਤਰ੍ਹਾਂ ਆਪਾਂ ਬਾਹਰ ਵੇਖੋ ਕੀ ਕਰਕੇ ਆਏ ਜੀ, ਪਹਿਲਾਂ ਆਉਂਦਿਆਂ ਸਾਰੇ ਆਪਾਂ ਜੋੜੇ ਲਾਏ ਨਾ, ਕਿਉਂਕਿ ਜੋੜੇ ਆਪਾਂ ਅੰਦਰ ਵੇਖੋ ਨਹੀਂ ਲੈ ਕੇ ਆ ਸਕਦੇ, ਇਹ ਸਾਡੇ ਗੁਰੂ ਘਰ ਦੀ ਮਰਿਆਦਾ ਹੈ। ਗੁਰਦੁਆਰਾ ਸਾਹਿਬ ਆਪਾਂ ਦੇਖੋ ਜੋੜੇ ਲੈ ਕੇ ਥੋੜਾ ਆਉਂਦੇ ਆ, ਜੋੜੇ ਆਪਾਂ ਬਾਹਰ ਉਤਾਰ ਕੇ ਆਉਂਦੇ ਆ।
ਇਸੇ ਤਰ੍ਹਾਂ ਭਲਿਆ ਇੱਥੇ ਹਉਮੈ ਦੀ ਜੁੱਤੀ ਨਹੀਂ ਲੈ ਕੇ ਆਈ ਦੀ, ਇਹ ਛੱਡਣੀ ਪੈਂਦੀ ਹੈ। ਆਪ ਤਿਆਗ, ਆਪ ਦਾ ਭਾਵ ਹੈ ਹਉਮੈ। ਕਹਿੰਦੇ ਭਲਿਆ ਜੇ ਗੁਰੂ ਦੇ ਘਰੋਂ ਕੋਈ ਪ੍ਰਾਪਤ ਕਰਨਾ ਹੈ ਤੇ ਆਪਾ ਭਾਵ ਨੂੰ, ਹਉਮੈ ਨੂੰ ਤਿਆਗ ਕੇ ਆ। ਇੱਥੇ ਇਹ ਨਾ ਕਹਿ ਮੈਂ ਆ ਜੀ, ਮੈਂ ਇੰਨਾ ਵੱਡਾ ਜੀ, ਮੈਨੂੰ ਆਹ ਪਤਾ ਜੀ। ਕਹਿੰਦੇ ਇੱਥੇ ਭਲਿਆ ਮੰਗਤਾ ਬਣ ਕੇ ਆਈ ਜੇ ਕੁਝ ਪ੍ਰਾਪਤ ਕਰਨਾ ਹੀ ਤੇ। ਆਪ ਤਿਆਗ ਬੇਨਤੀ ਕਰੇ, ਕਹਿੰਦੇ ਬੇਨਤੀਆਂ ਕਰੀ ਇੱਥੇ ਆਇਆ ਕਿ ਹੁਕਮ ਨਾ ਕਰਦਾ ਫਿਰੀਂ ਗੁਰੂ ਪਿਤਾ ਜੀ ਨੂੰ, ਮੈਨੂੰ ਆਹ ਦਿਓ ਤੇ ਮੈਂ ਤਦ ਮੰਨਾਂ। ਅੱਜ ਕਈ ਇਹੋ ਜਿਹੇ ਵੀ ਨੇ, ਮੈਂ ਤਦ ਮੰਨਾਂ ਜੀ ਜੇ ਮੇਰੀ ਆਹ ਅਰਦਾਸ ਸੁਣ ਲੈਣ ਗੁਰੂ ਪਿਤਾ ਤੇ, ਮੈਂ ਫਿਰ ਪਾਠ ਕਰਾਵਾਂਗਾ। ਸ਼ਰਤ ਪਹਿਲੋਂ ਹੈ ਸਾਡੀ, ਸ਼ਰਤਾਂ ਪਹਿਲੋਂ ਨੇ। ਬਾਣੀ ਦੇ ਬਚਨ ਨੇ, ਸਾਹਿਬ ਸੇਤੀ ਹੁਕਮ ਨਾ ਚੱਲੇ ਕਹੀ ਬਣੇ ਅਰਦਾਸ। ਕਹਿੰਦੇ ਭਲੇ ਇੱਥੇ ਹੁਕਮ ਨਹੀਂ ਚੱਲਦਾ, ਇੱਥੇ ਬੇਨਤੀਆਂ ਚੱਲਦੀਆਂ ਨੇ। ਆਪ ਤਿਆਗ ਬੇਨਤੀ ਕਰੇ ਲੇਹ ਪ੍ਰਭੂ ਲੜ ਲਾਏ। ਮਾਲਕ ਜੀ ਮੈਂ ਬੇਨਤੀ ਕਰਦਾ ਜੀ, ਆਪਣੇ ਪੱਲੇ ਨਾਲ ਜੋੜ ਲਓ ਜੀ, ਆਪਣੇ ਦਰ ਨਾਲ ਜੋੜ ਲਓ ਜੀ ਸਾਨੂੰ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤਹਿ ਨਾ ਜਾਏ। ਤੇ ਜਿਨ੍ਹਾਂ ਨੂੰ ਇੱਕ ਵਾਰ ਹਰੀ ਪਰਮਾਤਮਾ ਵਾਹਿਗੁਰੂ ਉਹ ਕੰਤ ਆਪਣੇ ਨਾਲ ਮੇਲ ਲੈਂਦਾ ਨਾ, ਜਿਨ੍ਹਾਂ ਜੀਵ ਰੂਪ ਇਸਤਰੀਆਂ ਨੂੰ, ਕਹਿੰਦੇ ਉਹ ਫਿਰ ਵਿਛੜਦੀਆਂ ਨਹੀਂ, ਉਹ ਕਦੀ ਨਹੀਂ ਵਿਛੜਦੀਆਂ। ਜਿਹਨੂੰ ਪਰਮਾਤਮਾ ਆਪ ਮਿਲਾ ਲਵੇ ਆਪਣੇ ਨਾਲ, ਉਹ ਜੀਵ ਨਹੀਂ ਕਦੀ ਵਿਛੜਦੇ ਫਿਰ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਫਿਰ ਸਮਝ ਪੈ ਜਾਂਦੀ ਗੁਰੂ ਦੇ ਨਾਲ ਜੁੜ ਕੇ, ਜਦੋਂ ਪ੍ਰੇਮ ਅੰਦਰ ਪੈਦਾ ਹੋ ਜਾਏ ਨਾ, ਮਾਲਕ ਜੀ ਤੁਹਾਡੇ ਤੋਂ ਬਗੈਰ ਦੂਜਾ ਹੈ ਹੀ ਕੋਈ ਨਹੀਂ ਜੀ। ਅੱਜ ਨਾ ਜੀ ਗੁਰੂ ਨਾਨਕ ਪਿਤਾ ਜੀ ਦਾ ਜੋਤੀ ਜੋਤ ਪੁਰਬ ਵੀ ਹੈ, ਤੇ ਗੁਰੂ ਨਾਨਕ ਦੇਵ ਪਿਤਾ ਜੀ ਨੇ ਜਦੋਂ ਜੋਤੀ ਜੋਤ ਸਮਾਨ ਲੱਗੇ ਨਾ, ਸਿੱਖਾਂ ਨੇ ਸਵਾਲ ਕੀਤੇ ਜੀ, ਆਪ ਜੀ ਵਰਗੇ ਜਿਹੜੇ ਬੜੇ ਪ੍ਰੇਮ ਵਾਲੇ ਨੇ, ਜਿਹੜੇ ਗੁਰੂ ਨਾਲ ਪਿਆਰ ਕਰਦੇ ਸੀ, ਪ੍ਰੇਮ ਕਰਦੇ ਸੀ, ਉਹਨਾਂ ਨੇ ਗੁਰੂ ਪਿਤਾ ਜੀ ਨੂੰ ਕਹਿਣਾ ਕੀਤਾ, ਕਹਿੰਦੇ ਪਾਤਸ਼ਾਹ ਕਿੱਥੇ ਚਲੇ ਚੱਲੇ ਜੇ, ਤੁਹਾਡੇ ਦਰਸ਼ਨ ਹੁਣ ਕਿੱਥੋਂ ਕਰਾਂਗੇ? ਕਬਰਾਂ 'ਚ ਜਾ ਜਾ, ਕਿਉਂਕਿ ਅੱਜ ਤੱਕ ਪਹਿਲਿਆਂ ਨੇ ਜੋੜਿਆ ਹੀ ਕਬਰਾਂ ਦੇ ਨਾਲ ਸੀ ਜਾਂ ਸ਼ਮਸ਼ਾਨ ਘਾਟਾਂ ਦੇ ਨਾਲ। ਅੱਜ ਵੀ ਖਿਮਾ ਕਰਿਓ, ਕਈ ਵੇਖੋ ਆਪਣੇ ਵਡੇਰਿਆਂ ਨੂੰ ਪੂਜਦੇ ਨੇ, ਜਿਹਨੂੰ ਜਠੇਰੇ ਕਹਿੰਦੇ ਨੇ।
ਸਿੱਖ ਧਰਮ ਦੇ ਅੰਦਰ ਤਾਂ ਹੈਗਾ, ਜੀਂਦਿਆਂ ਜੀ ਆਪਣੇ ਬਜ਼ੁਰਗਾਂ ਨੂੰ ਪੁੱਛੋ ਭਲਿਓ, ਮਗਰੋਂ ਪੂਜਣ ਦਾ ਕੀ ਫਾਇਦਾ ਜੀ? ਮਗਰੋਂ ਪੂਜਣ ਦਾ ਕੀ ਫਾਇਦਾ? ਜੀਂਦੇ ਜੀ ਆਪਣੇ ਜਠੇਰਿਆਂ ਨੂੰ ਪੂਜੀਏ, ਮਰਨ ਤੋਂ ਬਾਅਦ ਉਹਨਾਂ ਜਠੇਰਿਆਂ ਨੂੰ ਪੂਜਿਆਂ ਕੀ ਮਿਲਣਾ? ਕਿਉਂਕਿ ਬਾਣੀ ਦੇ ਬਚਨ ਨੇ, ਜੀਵਤ ਪਿੱਤਰ ਨਾ ਮਾਨੇ ਕੋ ਮੂਵੇ ਸਰਾਧ ਕਰਾਈ। ਕਹਿੰਦੇ ਮਰਨ ਦੇ ਬਾਅਦ ਭਾਵੇਂ ਸਰਾਧ ਕਰਾਈ ਜਾਏ ਕੋਈ ਫਾਇਦਾ ਨਹੀਂ, ਜੀਂਦਿਆਂ ਪੁੱਛੋ, ਜੀਂਦਿਆਂ। ਤੇ ਇਸੇ ਤਰ੍ਹਾਂ ਹੀ ਦਾਤਾ ਜੀ ਦ੍ਰਿੜ ਕਰਾਉਂਦੇ, ਕਹਿੰਦੇ ਉਹ ਭਲਿਆ ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣ ਆਏ। ਮਾਲਕ ਜੀ ਤੁਹਾਡੇ ਤੋਂ ਬਗੈਰ ਦੂਜਾ ਕੋਈ ਹੈ ਹੀ ਨਹੀਂ ਜੀ, ਮੈਂ ਤੇ ਤੁਹਾਡੀ ਸ਼ਰਨ ਪੈ ਗਿਆ। ਤੇ ਗੁਰੂ ਨਾਨਕ ਪਿਤਾ ਜੀ ਨੂੰ ਪੁੱਛਦੇ ਨੇ ਸਿੱਖ, ਕਹਿੰਦੇ ਪਾਤਸ਼ਾਹ ਕਬਰਾਂ 'ਚ ਤੁਹਾਨੂੰ ਲੱਭੀ ਹੈ? ਕਿਉਂਕਿ ਅੱਜ ਵੀ ਵੇਖੋ, ਖਿਮਾ ਕਰੋ, ਸਿੱਖ ਨੂੰ ਰੋਜ਼ਾਨਾ ਪੜ੍ਹਾਇਆ ਜਾਂਦਾ। ਕੀ ਪੜ੍ਹਾਇਆ ਜਾਂਦਾ ਜੀ? ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹੋ ਪੜ੍ਹਦੇ ਨਾ ਜੀ ਰੋਜ਼ਾਨਾ ਅਰਦਾਸ ਤੋਂ ਬਾਅਦ ਚ। ਪਰ ਵੀਰਵਾਰ ਫਿਰ ਕਬਰਾਂ ਤੇ ਮੱਥੇ ਟੇਕੀ ਜਾਂਦਾ, ਤੇ ਗੁਰੂ ਘਰ ਆਉਂਦਾ ਤੇ ਐ ਉੱਚੀ ਆਵਾਜ਼ ਚ ਬੋਲਣ ਦੇ ਹੁੰਦਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵੀਰਵਾਰ ਕਬਰਾਂ ਨੂੰ ਵੀ ਪੂਜੀ ਜਾਂਦਾ, ਤੇ ਗੁਰੂ ਘਰ ਆ ਕੇ ਕਈ ਇਹੋ ਜਿਹੇ ਬੜੀ ਉੱਚੀ ਉੱਚੀ ਆਵਾਜ਼ ਵਿੱਚ ਵੀ ਕਹਿ ਰਹੇ ਹੁੰਦੇ ਨੇ, ਭਲਿਆ ਗੁਰੂ ਨੂੰ ਨਹੀਂ ਪਤਾ ਤੂੰ ਵੀਰਵਾਰ ਕਿੱਥੇ ਗਿਆ ਹੈ, ਤੂੰ ਸ਼ਨੀਵਾਰ ਕਿਹੜੀ ਲਾਈਨ ਦੇ ਵਿੱਚ ਲੱਗਾ ਸੈਂ। ਤੇ ਗੁਰੂ ਨਾਨਕ ਪਿਤਾ ਜੀ ਨੇ ਵੇਖੋ ਸਾਨੂੰ ਕਿ ਕਬਰਾਂ ਵਿੱਚੋਂ ਲੱਭਣ ਨੂੰ ਨਹੀਂ ਕਿਹਾ, ਸਾਨੂੰ ਕਿ ਸ਼ਮਸ਼ਾਨ ਘਾਟਾਂ ਵੱਲ ਨਹੀਂ ਜੋੜਿਆ। ਪਤਾ ਕੀ ਕਿਹਾ? ਬਾਬਾ ਮੜੀ ਨਾ ਗੋਰ, ਸੂਰਜ ਪ੍ਰਕਾਸ਼ ਦੇ ਵਿੱਚ ਇਹ ਬੋਲ ਨੇ, ਇਹ ਬਚਨ ਨੇ, ਬਾਬਾ ਮੜੀ ਨਾ ਗੋਰ। ਕਹਿੰਦੇ ਗੁਰੂ ਨਾਨਕ ਦੇਵ ਜੀ ਨਾ ਮੜੀਆਂ ਚੋਂ ਮਿਲਣੇ ਜੇ, ਨਾ ਕਬਰਾਂ ਚੋਂ ਮਿਲਣੇ ਜੇ। ਬਾਬਾ ਮੜੀ ਨਾ ਗੋਰ ਗੁਰ ਅੰਗਦ ਕੇ ਹੀਏ ਮੈਂ। ਕਹਿੰਦੇ ਗੁਰੂ ਨਾਨਕ ਦੇਵ ਜੀ ਗੁਰੂ ਅੰਗਦ ਦੇਵ ਜੀ ਦੇ ਹਿਰਦੇ ਵਿੱਚ ਬੈਠ ਗਏ ਜੀ, ਤੇ ਹੋਰ ਕਿੱਥੇ ਮਿਲਣਗੇ ਜੀ? ਪੁੰਨ ਸਤ ਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੋ। ਕਹਿੰਦੇ ਗੁਰੂ ਦੀ ਸੰਗਤ ਕਰਿਆ ਕਰੋ, ਦਿਨ ਰਾਤ ਮੈਂ ਇੱਥੇ ਹੀ ਹੁੰਦਾ ਸੀ। ਨਿਸ ਦਾ ਭਾਵ ਹੈ ਰਾਤ। ਪੁੰਨ ਸਤ ਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੋ। ਕਹਿੰਦੇ ਮੇਰਾ ਵਾਸਾ ਸੰਗਤ ਵਿੱਚ ਜੇ। ਤਦੇ ਕਿਹਾ ਜਾਂਦਾ ਨਾ ਜੀ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਕਹਿੰਦੇ ਰੱਬ ਵੀ ਭਲਿਓ ਸੰਗਤ ਵਿੱਚ ਵਸਦਾ ਜੇ। ਤੇ ਗੁਰੂ ਨਾਨਕ ਪਿਤਾ ਜੀ ਨੂੰ ਜੇ ਆਪਾਂ ਦਰਸ਼ਨ ਕਰਨੇ ਨੇ ਨਾ ਜੀ, ਉਹਨਾਂ ਦੀ ਪਾਵਨ ਬਾਣੀ ਪੜ੍ਹੀਏ, ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੀਏ, ਤੇ ਦਾਤਾ ਜੀ ਅਖੀਰਲੇ ਪਾਵਨ ਪੰਕਤੀਆਂ ਦ੍ਰਿੜ ਕਰਵਾਉਂਦੇ ਪਏ ਨੇ, ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਕਹਿੰਦੇ ਅਸੂ ਮਹੀਨੇ ਦੇ ਵਿੱਚ ਉਹੀ ਜੀਵ ਰੂਪ ਇਸਤਰੀਆਂ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਉਹ ਸੁਖੀ ਵਸਦੀਆਂ ਨੇ ਆਤਮਿਕ ਤੌਰ ਦੇ ਉੱਤੇ, ਜਿਨ੍ਹਾਂ ਦੇ ਉੱਤੇ ਉਹ ਹਰੀ ਪਾਤਸ਼ਾਹ ਮਿਹਰ ਕਰ ਦਿੰਦੇ ਨੇ। ਮਿਹਰ ਤੇ ਤਦ ਹੀ ਹੋਵੇਗੀ ਨਾ ਜੇ ਅਸੀਂ ਉਹਨਾਂ ਦੇ ਹੁਕਮ ਰਜਾ ਦੇ ਵਿੱਚ ਵਾਹਿਗੁਰੂ ਜੀ ਦੀ ਚੱਲਾਂਗੇ। ਸੋ ਮਾਲਕ ਕਿਰਪਾ ਕਰਨ, ਇਹ ਕੇਵਲ ਅਸੂ ਦਾ ਮਹੀਨਾ ਹੀ ਸਾਡਾ ਸੁੱਖਾਂ ਦੇ ਵਿੱਚ ਬਤੀਤ ਨਾ ਹੋਵੇ। ਜਿੰਨਾ ਸਾਡੀ ਜ਼ਿੰਦਗੀ ਰੂਪ ਸਮਾਂ ਪਰਮਾਤਮਾ ਨੇ ਸਾਨੂੰ ਸਭ ਨੂੰ ਦਿੱਤਾ ਆ, ਮਾਲਕ ਕਿਰਪਾ ਕਰਨ, ਆਪਣੇ ਚਰਨਾਂ ਦੇ ਨਾਲ ਜੋੜ ਕੇ ਆਪਣੇ ਹੁਕਮਾਂ ਅਨੁਸਾਰ ਜੀਵਨ ਬਖਸ਼ਿਸ਼ ਕਰਕੇ ਸਾਨੂੰ ਸਭ ਨੂੰ ਤੋਰ ਲੈਵਣ ਜੀ। ਸਾਡੇ ਅੰਦਰ ਵਾਕਈ ਅਸੂ ਦੇ ਮਹੀਨੇ ਜਿਸ ਤਰ੍ਹਾਂ ਮਿੱਠੀ ਰੁੱਤ ਆਉਂਦੀ ਏ, ਸਾਡੇ ਅੰਦਰ ਵੀ ਪ੍ਰੇਮ ਉਛਾਲਾਂ ਮਾਰੇ ਪ੍ਰਮਾਤਮਾ ਨੂੰ ਮਿਲਣ ਦੇ ਲਈ, ਉਹਦੇ ਨਾਲ ਜੁੜਨ ਦੇ ਲਈ, ਉਹਦੇ ਨਾਲ ਬਾਤਾਂ ਕਰਨ ਦੇ ਲਈ। ਜੇ ਤੇ ਅੰਦਰ ਪ੍ਰੇਮ ਆ ਗਿਆ, ਮੋਹ ਤੋਂ ਉੱਪਰ ਉੱਠ ਕੇ ਪ੍ਰੇਮ ਆ ਗਿਆ, ਤੇ ਸਮਝ ਲਓ ਜੀ ਜ਼ਿੰਦਗੀ ਦਾ ਸਫ਼ਰ ਸੁੱਖਾਂ ਦੇ ਵਿੱਚ ਬਤੀਤ ਹੋਵੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।